ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬੀ ਲਿਟਰੇਚਰ ਦੇ ਜਿਹੜੇ ਕਿ ਸਟੋਰੀਜ਼ ਕਰ ਰਹੇ ਹਾਂ, ਗੁੱਡ ਡੀਅਲ ਕਹਾਣੀ ਦਾ ਸਾਰ, ਤੇ ਨਾਲ ਦੀ ਨਾਲ ਆਪਾਂ ਕਰਾਂਗੇ ਇਸ ਵੀਡੀਓ ਦੇ ਵਿੱਚ ਜਿਹੜੇ ਕਿ ਇੱਕ ਹੋਰ ਸਾਰ ਕਰਾਂਗੇ ਆਪਾਂ ਕਹਾਣੀ ਦਾ ਸਾਰ। ਇਹ ਹੈਗੀ ਆਪਣੇ ਗਰਾਊਂਡ ਜ਼ੀਰੋ, ਤੇ ਇਸ ਤੋਂ ਪਹਿਲਾਂ ਵਾਲੀਆਂ ਕਹਾਣੀਆਂ ਆਪਾਂ ਨੇ ਅਪਲੋਡ ਕਰਤੀਆਂ ਨੇ, ਨੰਬਰ 7 ਔਰ 8 ਵਾਲੀ ਕਹਾਣੀਆਂ ਨੇ, ਠੀਕ ਹੈ। ਮੈਂ ਤੁਹਾਨੂੰ ਕਿਹਾ ਸੀ ਕਿ ਤੁਸੀਂ 15 ਦੇ ਵਿੱਚੋਂ ਪਹਿਲੀਆਂ 8 ਯਾਦ ਕਰ ਲਓ, ਸੋ ਵੀ ਆਪਾਂ 8 ਕਰਵਾਈਆਂ ਨੇ। ਬਾਕੀ ਦੇ ਟੌਪਿਕਸ ਤੁਹਾਡੇ ਅਪਲੋਡ ਹੋ ਚੁੱਕੇ ਨੇ, ਤੁਸੀਂ ਵੀਡੀਓ ਵਾਚ ਕਰ ਸਕਦੇ ਹੋ। ਹਾਂਜੀ, ਗੁਰਨਾਮ ਲੰਡਨ ਤੋਂ ਵੈਂਕੂਵਰ ਪਹੁੰਚਿਆ। ਗੁਰਨਾਮ ਜਿਹੜੇ ਕਿ ਲੰਡਨ ਤੋਂ ਵੈਂਕੂਵਰ ਦੇ ਵਿੱਚ ਪਹੁੰਚਦਾ ਅਤੇ ਘਰ ਪਹੁੰਚ ਕੇ ਜਦੋਂ ਆਪਣਾ ਜਿੰਦਰਾ ਖੋਲ੍ਹ ਰਿਹਾ ਸੀ ਤਾਂ ਉਸਨੂੰ ਆਪਣੇ ਪਿੰਡ ਦੇ ਗੇਜੂ ਅਤੇ ਉਸਦੇ ਬਾਪ ਸਾਧੂ ਸਿੰਘ ਦੀ ਯਾਦ ਆ ਗਈ, ਠੀਕ ਹੈ। ਪਿੰਡ ਦੇ ਗੇਜੂ ਅਤੇ ਉਸਦੇ ਬਾਪ ਸਾਧੂ ਸਿੰਘ ਦੀ ਯਾਦ ਆ ਗਈ। ਤਾਂ ਉਹ ਸੋਚ ਰਿਹਾ ਸੀ ਕਿ ਜੇਕਰ ਸਾਧੂ ਸਿੰਘ ਪਿੱਛੇ ਆਪਣੇ ਪਿੰਡ ਵਿੱਚ ਰਹਿੰਦਾ ਤਾਂ ਉਸਨੇ ਅਜੇ 8-10 ਸਾਲ ਹੋਰ ਕੱਢ ਜਾਣੇ ਸੀ। ਮਤਲਬ ਕਿ ਉਹ ਸੋਚ ਰਿਹਾ ਸੀ ਵੀ ਜੇ ਸਾਧੂ ਸਿੰਘ ਪਿੱਛੇ ਆਪਣੇ ਪਿੰਡ ਵਿੱਚ ਹੀ ਰਹਿੰਦਾ ਤਾਂ 8-10 ਸਾਲ ਹੋਰ ਕੱਢ ਜਾਂਦਾ। ਗੇਜੂ ਗੁਰਨਾਮ ਤੋਂ 3 ਕੁ ਸਾਲ ਪਹਿਲਾਂ ਕੈਨੇਡਾ ਆਇਆ ਸੀ, ਠੀਕ ਹੈ। ਗੇਜੂ ਹੈ ਜਿਹੜੇ ਕਿ ਗੁਰਨਾਮ ਤੋਂ 3 ਸਾਲ ਪਹਿਲਾਂ ਕੈਨੇਡਾ ਆਇਆ ਸੀ ਅਤੇ ਗੁਰਨਾਮ ਕੈਨੇਡਾ ਆ ਕੇ ਗੇਜੂ ਕੋਲ ਹੀ ਠਹਿਰਿਆ ਹੋਇਆ ਸੀ ਅਤੇ ਗੇਜੂ ਨੇ ਆਪਣੇ ਸੁਪਰਵਾਈਜ਼ਰ ਜੈਰੀ ਕੋਲ ਉਸਦੀ ਸਿਫਾਰਸ਼ ਕਰਕੇ ਉਸਨੂੰ ਮਿੱਲ ਦੇ ਵਿੱਚ ਕੰਮ 'ਤੇ ਲਵਾਇਆ ਹੋਇਆ ਸੀ। ਮਿੱਲ ਵਿੱਚ ਕੰਮ ਕਰਨ ਵਾਲੇ ਦਿਲਬਾਗ ਨੇ ਉਹਨੂੰ ਬੜਾ ਕਿਸਮਤ ਵਾਲਾ ਦੱਸਿਆ ਅਤੇ ਜਿਸ ਲਈ ਗੇਜੂ ਨੇ ਸਿਫਾਰਸ਼ ਕੀਤੀ, ਨਹੀਂ ਤਾਂ ਉਹ ਸਾਰੇ ਜਿਹੜੇ ਕਿ ਮਸ਼ਹੂਰ ਸੀ ਕਿ ਉਹ ਕਿਸੇ ਦੀ ਵੱਢੀ ਉਂਗਲੀ 'ਤੇ ਵੀ ਨਹੀਂ ਮੂਤਦੇ ਸੀ, ਪਰ ਉਹਦੀ ਸਿਫਾਰਸ਼ ਕਰਕੇ ਜਿਹੜੀ ਕਿ ਉਹਨੂੰ ਜੋਬ ਮਿਲ ਗਈ। ਤਾਂ ਗੁਰਨਾਮ ਨੇ ਉਸਨੂੰ ਦੱਸਿਆ ਕਿ ਗੇਜੂ ਅਤੇ ਉਹ ਬਚਪਨ ਦੇ ਆੜੀ ਨੇ, ਠੀਕ ਹੈ, ਵੀ ਗੇਜੂ ਅਤੇ ਉਹ ਦੋਨੇ ਬਚਪਨ ਦੇ ਆੜੀ ਨੇ ਅਤੇ ਪਿੰਡ ਵਿੱਚ ਉਹ ਇਕੱਠੇ ਭਰਾਵਾਂ ਵਾਂਗ ਰਹਿੰਦੇ ਨੇ। ਅਤੇ ਕੁਝ ਦਿਨਾਂ ਮਗਰੋਂ ਉਸਨੇ ਮਹਿਸੂਸ ਕੀਤਾ ਕਿ ਮਿੱਲ ਵਿੱਚ ਕੰਮ ਕਰਦੇ ਬਾਕੀ ਪੰਜਾਬੀ ਗੇਜੂ ਨਾਲ ਈਰਖਾ ਜਿਹੀ ਕਰਦੇ ਨੇ। ਤਾਂ ਉਂਝ ਤਾਂ ਬਚਪਨ ਤੋਂ ਹੀ ਗੇਜੂ ਦਾ ਸੁਭਾਅ ਅਜਿਹਾ ਹੀ ਸੀ ਕਿ ਉਹ ਸਿਰਫ ਆਪਣੇ ਮਤਲਬ ਦੀ ਗੱਲ ਕਰਦਾ ਸੀ। ਘਰ ਵਿੱਚ ਗੁਰਨਾਮ ਇਕੱਲਾ ਹੀ ਸੀ ਕਿਉਂਕਿ ਉਸਦੇ ਬੱਚੇ ਅਜੇ ਸਕੂਲ ਵਿੱਚ ਸੀ ਅਤੇ ਪਤਨੀ ਕੰਮ ਉੱਤੇ ਗਈ ਹੋਈ ਸੀ। ਮੇਜ਼ ਉੱਤੇ ਪਈ ਡਾਕ ਵਿੱਚ ਸਾਧੂ ਸਿੰਘ ਦੀ ਰੂਹ ਦੀ ਸ਼ਾਂਤੀ ਲਈ ਰੱਖੇ ਪਾਠ ਦੇ ਭੋਗ ਦਾ ਕਾਰਡ ਸੀ। ਤਾਂ ਗੁਰਨਾਮ ਸੋਚ ਰਿਹਾ ਸੀ ਕਿ ਚਾਚੇ ਸਾਧੂ ਸਿੰਘ ਦੀ ਰੂਹ ਨੂੰ ਸ਼ਾਂਤੀ ਕਿਵੇਂ ਮਿਲ ਸਕਦੀ ਹੈ। ਅਜੇ ਗੇਜੂ 15 ਦਿਨਾਂ ਦਾ ਵੀ ਨਹੀਂ ਸੀ ਹੋਇਆ ਕਿ ਉਸਦੀ ਮਾਂ ਨਸੀਬ ਕੌਰ ਮਰ ਗਈ, ਠੀਕ ਆ। ਗੇਜੂ ਮਤਲਬ ਕਿ 15 ਦਿਨਾਂ ਨਹੀਂ ਸੀ ਕਿ ਉਹਦੀ ਮਾਂ ਨਸੀਬ ਕੌਰ ਮਰ ਗਈ ਸੀ। ਤਾਂ ਉੱਧਰ ਗੇਜੂ ਦੀ ਵੱਡੀ ਭੈਣ ਦੀਪੋ ਨੂੰ ਉਸਦੇ ਸਹੁਰੇ ਤੰਗ ਕਰਕੇ ਉਸਦੇ ਪੇਕੀ ਛੱਡ ਗਏ ਸੀ ਅਤੇ ਉਦੋਂ ਹੀ ਨਸੀਬ ਕੌਰ ਨੇ ਮੰਜਾ ਮੱਲ ਲਿਆ ਸੀ ਅਤੇ ਕਾਫੀ ਇਲਾਜ ਕਰਵਾਉਣ ਦੇ ਬਾਵਜੂਦ ਵੀ ਉਹ ਬਚ ਨਾ ਸਕੀ। ਇਸ ਪਿੱਛੋਂ ਸਾਧੂ ਸਿੰਘ ਨੇ ਆਪਣੇ ਆਪ ਨੂੰ ਬਿਲਕੁਲ ਹੀ ਕੰਮ ਵਿੱਚ ਡੋਬ ਲਿਆ ਸੀ ਅਤੇ ਉਹ ਕਿਸੇ ਨਾਲ ਕੋਈ ਵਾਧੂ ਘਾਟੂ ਗੱਲ ਨਾ ਕਰਦਾ। ਮਤਲਬ ਕਿ ਗੇਜੂ ਦਾ ਬਾਪ ਸੀ ਸਾਧੂ ਸਿੰਘ, ਅਤੇ ਜਦੋਂ ਕਿਤੇ ਕੋਈ ਗੱਲ ਕਰਨੀ ਹੁੰਦੀ ਤਾਂ ਉਹ ਗੁਰਨਾਮ ਸਿੰਘ ਦੇ ਬਾਪੂ ਦੀਦਾਰ ਸਿੰਘ ਨਾਲ ਗੱਲ ਕਰ ਲੈਂਦਾ, ਠੀਕ ਹੈ। ਗੁਰਨਾਮ ਸਿੰਘ ਦੇ ਬਾਪੂ ਦੀਦਾਰ ਸਿੰਘ ਨਾਲ ਗੱਲ ਕਰ ਲੈਂਦਾ। ਜਦੋਂ ਗੇਜੂ ਨੇ ਕੈਨੇਡਾ ਆਉਣਾ ਸੀ ਤਾਂ ਉਸਨੇ ਆਪਣੀ ਅੱਧੀ ਜ਼ਮੀਨ ਦੀਦਾਰ ਸਿੰਘ ਕੋਲ ਗਹਿਣੇ ਰੱਖੀ ਸੀ ਅਤੇ ਅਗਾਂਹ 2 ਸਾਲ ਠੇਕੇ ਉੱਪਰ ਲੈ ਕੇ ਆਪਣੇ ਘਰ ਦਾ ਗੁਜ਼ਾਰਾ ਤੋਰਦਾ ਰਿਹਾ। ਤਾਂ ਗੁਰਨਾਮ ਸਿੰਘ ਦਾ ਬਾਪੂ ਸਾਧੂ ਸਿੰਘ ਨੂੰ ਥੋੜ੍ਹੇ ਵਿੱਚ ਵੀ ਗੁਜ਼ਾਰਾ ਕਰਨ ਦਾ ਮਾਹਰ ਸਮਝਦਾ ਸੀ। ਗੁਰਨਾਮ ਸਿੰਘ ਦਾ ਬਾਪੂ ਸਾਧੂ ਸਿੰਘ ਨੂੰ ਵੀ ਥੋੜ੍ਹੇ 'ਚ ਵੀ ਗੁਜ਼ਾਰਾ ਕਰ ਲੈਂਦਾ ਅਤੇ ਉਸਨੇ ਕਦੇ ਵੀ ਸਾਧੂ ਸਿੰਘ ਨੂੰ ਇੱਕ ਮਿੰਟ ਲਈ ਵੀ ਵਿਹਲਾ ਨਹੀਂ ਸੀ ਰਹਿੰਦਾ ਦੇਖਿਆ। ਅਤੇ ਉਹ ਆਪਣੇ ਖੇਤ ਦੇ ਇੱਕ ਖੂੰਜੇ ਵਿੱਚ 2 ਕੁ ਕਨਾਲ ਜਗ੍ਹਾ ਵਿੱਚ ਪੈਦਾ ਕੀਤੇ ਮਟਰਾਂ ਨੂੰ ਆਪਣੇ ਸਾਈਕਲ 'ਤੇ ਹੀ ਜਾਂ ਕਿਸੇ ਟਰੈਕਟਰ ਟਰਾਲੀ ਉੱਤੇ ਰੱਖ ਕੇ ਆਪਣੇ ਸ਼ਹਿਰ ਦੀ ਸਬਜ਼ੀ ਮੰਡੀ ਵਿੱਚ ਚੰਗੇ ਭਾਅ ਉੱਤੇ ਵੇਚ ਕੇ ਪੈਦਲ ਹੀ ਪਿੰਡ ਵੱਲ ਤੁਰ ਤੁਰ ਪੈਂਦਾ ਅਤੇ ਰਾਹ ਵਿੱਚੋਂ ਬੱਸ ਲੈ ਕੇ ਕਿਰਾਏ ਵਿੱਚ ਵੀ ਬੱਚਤ ਕਰ ਲੈਂਦਾ। ਕਦੇ ਕਦਾਈ ਉਹ ਪੈਦਲ ਤੁਰ ਕੇ ਵੀ ਜਾਂਦਾ ਅਤੇ ਸਾਧੂ ਦਾ ਇਹ ਮਿਹਨਤੀ ਸੁਭਾਅ ਗੇਜੂ ਦੇ ਹਿੱਸੇ ਆਇਆ। ਕੰਮ ਲੱਗਣ ਤੋਂ ਕੁਛ ਦੇਰ ਮਗਰੋਂ ਹੀ ਗੇਜੂ ਨੇ ਫਸਟ ਏਡ ਦਾ ਕੋਰਸ ਕਰ ਲਿਆ ਅਤੇ ਉਸਦਾ ਓਵਰ ਟਾਈਮ ਲੱਗਣ ਲੱਗ ਪਿਆ ਅਤੇ ਉਹ ਕੋਈ ਵਾਧੂ ਖਰਚ ਵੀ ਨਹੀਂ ਸੀ ਕਰਦਾ ਅਤੇ ਕਾਲਜ ਪੜ੍ਹਦਿਆਂ ਵੀ ਬੱਸ ਦਾ ਕਿਰਾਇਆ ਬਚਾਉਣ ਖਾਤਰ ਸਾਈਕਲ ਉੱਤੇ ਹੀ ਆਉਂਦਾ ਜਾਂਦਾ ਅਤੇ ਉਹ ਕੰਟੀਨ ਜਾਂ ਸਿਨੇਮੇ ਵਿੱਚ ਵੀ ਬਹੁਤ ਘੱਟ ਜਾਂਦਾ ਅਤੇ ਵਾਹ ਲੱਗਦੀ ਖੇਤਾਂ ਵਿੱਚ ਵੀ ਹੀ ਕੰਮ ਕਰਦਾ ਸੀ। ਅਤੇ ਕਾਲਜ ਵਿੱਚ BA ਪੜ੍ਹਦਿਆਂ ਆਖਰੀ ਸਾਲ ਵਿੱਚ ਗੇਜੂ ਦਾ ਰਿਸ਼ਤਾ ਕੈਨੇਡਾ ਵਿੱਚ ਹੋ ਗਿਆ ਅਤੇ ਇਹ ਰਿਸ਼ਤਾ ਸਾਧੂ ਸਿੰਘ ਦੇ ਤਾਏ ਦੀ ਧੀ ਬੰਸੋ ਨੇ ਆਪਣੀ ਦਰਾਣੀ ਦੀ ਭਤੀਜੀ ਨਾਲ ਕਰਾਇਆ ਸੀ। ਗੇਜੂ ਦਾ ਰਿਸ਼ਤਾ ਹੋ ਗਿਆ ਸੀ ਕੈਨੇਡਾ ਵਿੱਚ। ਇਹ ਰਿਸ਼ਤਾ ਸਾਧੂ ਸਿੰਘ ਦੇ ਤਾਏ ਦੀ ਧੀ ਬੰਸੋ ਨੇ ਆਪਣੀ ਦਰਾਣੀ ਦੀ ਭਤੀਜੀ ਨਾਲ ਕਰਾਤਾ ਸੀ। ਬੰਸੋ ਦੇ ਭਰਾਵਾਂ ਨੂੰ ਉਮੀਦ ਸੀ ਕਿ ਗੇਜੂ ਨੂੰ ਕੈਨੇਡਾ ਭੇਜਣ ਲਈ ਸਾਧੂ ਸਿੰਘ ਨੂੰ ਜ਼ਮੀਨ ਗਹਿਣੇ ਜਾਂ ਬੈਅ ਕਰਨੀ ਪਊਗੀ ਅਤੇ ਉਸਦਾ ਦਾਅ ਲੱਗ ਪਰ ਉਹਨਾਂ ਦਾ ਦਾਅ ਲੱਗ ਜਾਵੇਗਾ ਅਤੇ ਉਹਨਾਂ ਦਾ ਲੱਗ ਜਾਊਗਾ, ਪਰ ਦੀਦਾਰ ਸਿੰਘ ਨੇ ਸਾਧੂ ਸਿੰਘ ਦਾ ਵਕਤ ਟਪਾ ਦਿੱਤਾ ਅਤੇ ਗੁਰਨਾਮ ਨੇ ਗੇਜੂ ਨੂੰ ਸਲਾਹ ਦਿੱਤੀ ਕਿ ਉਹ ਚਾਚੇ ਸਾਧੂ ਸਿੰਘ ਨੂੰ ਕੈਨੇਡਾ ਦੱਸਣ ਦੀ ਥਾਂ ਆਪ ਸਾਰੇ ਜਣੇ ਦੇਸ਼ ਜਾ ਕੇ ਉਸ ਨੂੰ ਮਿਲ ਆਉਣ ਅਤੇ ਭਾਵੇਂ 2 ਮਹੀਨੇ ਵੀ ਆਉਣ, ਪਰ ਉਸੇ ਸਾਲ ਏਅਰਲਾਈਨਾਂ ਦੇ ਕਿਰਾਏ ਵੱਧ ਗਏ ਅਤੇ ਚਹੁੰ ਟਿਕਟਾਂ ਦਾ ਖਰਚਾ ਦੇਖ ਕੇ ਉਹਨਾਂ ਨੇ ਇਹ ਪ੍ਰੋਗਰਾਮ ਛੱਡਤਾ। ਗੇਜੂ ਨੇ ਦੇਸੋਂ ਆਇਆ 27 ਸਾਲ ਹੋ ਗਏ ਅਤੇ ਉਸਦਾ ਵੱਡਾ ਮੁੰਡਾ ਰਜਿੰਦਰ ਉਰਫ ਰੋਜਰ 16 ਸਾਲਾਂ ਦਾ ਸੀ। ਅਤੇ ਗੇਜੂ ਸੂਮਪੁਣੇ ਵਿੱਚ ਆਪਣੇ ਬਾਪੂ ਸਾਧੂ ਸਿੰਘ ਤੋਂ ਵੀ ਉੱਪਰ ਸੀ ਅਤੇ ਜਦੋਂ ਬਾਪੂ ਦੀ ਟਿਕਟ ਲੈਣ ਲਈ ਗੁਰਨਾਮ ਦੇ ਨਾਲ ਏਜੰਟ ਕੋਲ ਗਿਆ ਤਾਂ ਉਸਨੇ $50 ਬਚਾਉਣ ਦੀ ਖਾਤਰ ਉਹ ਟਿਕਟ ਲੈ ਕੇ ਭੇਜੀ, ਜਿਹੜੀ 20 ਥਾਈਂ ਰੁਕ ਕੇ ਆਉਂਦੀ ਸੀ ਅਤੇ ਦਿੱਲੀ ਤੋਂ ਚੱਲ ਕੇ 3 ਦਿਨਾਂ ਦੇ ਵਿੱਚ ਬੰਦਾ ਵੈਨਕੂਵਰ ਪਹੁੰਚਦਾ ਸੀ। ਸਾਧੂ ਸਿੰਘ, ਜਿਸ ਨੇ ਕਦੀ ਲੰਬਾ ਸਫ਼ਰ ਬੱਸ ਦੇ ਵਿੱਚ ਨਹੀਂ ਸੀ ਕੀਤਾ, ਉਸਦਾ ਵੈਨਕੂਵਰ ਤੱਕ ਪਹੁੰਚਦਿਆਂ ਭੁੱਖ ਅਤੇ ਪਿਆਸ ਨਾਲ ਬਹੁਤ ਬੁਰਾ ਹਾਲ ਹੋਇਆ ਅਤੇ ਨਾ ਉਸ ਨੂੰ ਜਹਾਜ਼ ਵਾਲਿਆਂ ਤੋਂ ਕੁਝ ਮੰਗਣਾ ਆਉਂਦਾ ਸੀ ਅਤੇ ਨਾ ਹੀ ਉਹਨਾਂ ਦਿੱਤਾ ਉਸਦੇ ਅੰਦਰ ਲੰਘਦਾ ਸੀ। ਇੱਥੇ ਆਉਂਦੇ ਨੂੰ ਗੇਜੂ ਅਤੇ ਉਸਦੀ ਪਤਨੀ ਕੁਲਵੰਤ ਕੌਰ ਉਰਫ ਕੈਲੀ ਨੇ ਇਕੱਲੇ ਨੂੰ ਬੇਸਮੈਂਟ ਵਿੱਚ ਵਾੜਤਾ ਅਤੇ ਕਿਹਾ ਕਿ ਉੱਥੇ ਹੀ ਰਹੇ, ਸਿਰਫ ਰੋਟੀ ਖਾਣ ਵੇਲੇ ਉੱਪਰ ਆਇਆ ਕਰੇ। ਸਾਧੂ ਸਿੰਘ ਤਾਂ ਆਪਣੇ ਟੱਬਰ ਵਿੱਚ ਰਹਿਣ ਆਇਆ ਸੀ, ਨਾ ਕਿ ਮਿੱਠੀ ਜੇਲ੍ਹ ਦੇ ਵਿੱਚ। ਗੁਰਨਾਮ ਕਾਰਡ ਉੱਤੇ ਚਾਚੇ ਸਾਧੂ ਸਿੰਘ ਦੇ ਭੋਗ ਦਾ ਦਿਨ ਸ਼ੁੱਕਰਵਾਰ ਦੁਪਹਿਰੇ 2 ਵਜੇ ਪੜ੍ਹ ਕੇ ਹੈਰਾਨ ਹੋ ਕੇ ਸੋਚਣ ਲੱਗ ਪਿਆ ਕਿ ਗੇਜੂ ਵੀਕਐਂਡ, ਹਫ਼ਤੇ ਦੇ ਅੰਤਲੇ ਦਿਨ ਭੋਗ ਰੱਖਣਾ ਚਾਹੀਦਾ ਸੀ, ਕਿਉਂਕਿ ਚਹੂ ਪੇਂਡੂਆਂ ਨੇ ਵੀ ਆਉਣਾ ਜਾਣਾ ਸੀ ਅਤੇ ਹੋਰਨਾਂ ਸ਼ਹਿਰਾਂ ਦੇ ਲੋਕਾਂ ਨੇ ਵੀ। ਉਹ ਕਿਸ ਤਰ੍ਹਾਂ ਪਹੁੰਚ ਸਕਣਗੇ? ਪਰ ਉਹ ਜਾਣਦਾ ਸੀ ਕਿ ਗੇਜੂ ਨੂੰ ਤਾਂ ਕਿਸੇ ਨਾਲ ਮਿਲਵਰਤਨ ਦਾ ਸ਼ੌਂਕ ਹੀ ਨਹੀਂ। ਉਸ ਨੂੰ ਯਾਦ ਆਇਆ ਕਿ ਜਦੋਂ ਗੇਜੂ 8ਵੀਂ ਦੇ ਵਿੱਚੋਂ ਫੇਲ੍ਹ ਹੋਇਆ ਸੀ ਤਾਂ ਚਾਚੇ ਸਾਧੂ ਸਿੰਘ ਨੇ ਕਿਹਾ ਸੀ ਕਿ ਜਿਹੜੇ ਉਸ ਕੋਲ ਪੈਸੇ ਸੀ ਉਹ ਉਸਦੀ ਮਾਂ ਦੀ ਬਿਮਾਰੀ ਉੱਤੇ ਲੱਗ ਗਏ ਅਤੇ ਉੱਧਰ ਉਸਦੀ ਭੈਣ ਦੀਪੋ ਨੂੰ ਵੀ ਉਸਦੇ ਸਹੁਰੇ ਘਰ ਬਿਠਾ ਤਾ।
ਬਿਠਾ ਗਏ ਨੇ। ਜੇਕਰ ਉਹ ਚਾਰ ਅੱਖਰ ਪੜ੍ਹ ਜਾਵੇਗਾ ਤਾਂ ਕਿਸੇ ਚੰਗੀ ਨੌਕਰੀ 'ਤੇ ਲੱਗ ਜਾਊਗਾ ਤਾਂ ਉਸਦਾ ਗੁਜ਼ਾਰਾ ਸੌਖਾ ਹੋ ਜਾਊਗਾ, ਨਹੀਂ ਤਾਂ ਖੇਤਾਂ ਵਿੱਚ ਮਿੱਟੀ ਨਾਲ ਮਿੱਟੀ ਹੋ ਕੇ ਵੀ ਪੂਰੀ ਨਹੀਂ ਪਵੇਗੀ। ਇਸ ਤੋਂ ਮਗਰੋਂ ਗੇਜੂ ਸਾਰੇ ਸ਼ੌਂਕ ਮਾਰ ਕੇ ਸਕੂਲ ਵਿੱਚ ਹੁੰਦਾ ਜਾਂ ਖੇਤਾਂ ਵਿੱਚ, ਅਤੇ ਉਸਨੇ ਚੰਗੇ ਨੰਬਰ ਲੈ ਕੇ ਅੱਠਵੀਂ ਪਾਸ ਕੀਤੀ ਅਤੇ ਉਹ ਗੁਰਨਾਮ ਅਤੇ ਗੇਜੂ ਇਕੱਠੇ ਪੜ੍ਹਦੇ ਸੀ। ਫਿਰ ਉਹ ਉਹਨਾਂ ਦੇ ਨਾਲ ਪਿੰਡ ਦੇ ਹਾਈ ਸਕੂਲ ਵਿੱਚ 1.5-2 ਮੀਲ ਦੂਰ ਤੁਰ ਕੇ ਜਾਂਦੇ ਰਹੇ। ਗੇਜੂ ਨਾ ਕੋਈ ਇੱਲਤ ਕਰਦਾ ਸੀ ਅਤੇ ਨਾ ਹੀ ਕਿਸੇ ਨਾਲ ਬਿਨਾਂ ਮਤਲਬ ਤੋਂ ਗੱਲ। ਇੱਕ ਦਿਨ ਗੇਜੂ ਨੇ ਗੁਰਨਾਮ ਨੂੰ ਕਿਹਾ ਕਿ ਜੇ ਉਸਨੇ ਜੈਰੀ ਵਾਲੇ ਮਕਾਨ ਦਾ ਸੌਦਾ ਮਾਰ ਲਿਆ, ਗੁੱਡ ਡੀਅਲ ਮਿਲ ਗਈ। ਜੈਰੀ ਅਗਲੇ ਮਹੀਨੇ ਰਿਟਾਇਰ ਹੋਣ ਵਾਲਾ ਅਤੇ ਪਹਿਲਾਂ ਤਾਂ ਉਹ ਮੰਨਦਾ ਹੀ ਨਹੀਂ ਸੀ, ਕਿਉਂਕਿ ਉਹ ਕਹਿੰਦਾ ਸੀ ਕਿ ਉਸਨੇ ਇਸ ਨੂੰ ਆਪਣਾ ਰਿਟਾਇਰਮੈਂਟ ਹੋਮ ਬਣਾ ਲਿਆ ਆਪਣੇ ਰਹਿਣ ਲਈ। ਪਰੰਤੂ ਇੱਕ ਦਿਨ ਗੇਜੂ ਨੇ ਉਸ ਨੂੰ ਕਿਹਾ ਕਿ ਇੱਕ ਪਾਸੇ ਤਾਂ ਉਸਦੀ ਪਤਨੀ ਕਹਿੰਦੀ ਹੈ ਅਤੇ ਦੂਜੇ ਤਾਂ ਉਸਨੇ ਉਸਦੇ ਰਿਟਾਇਰ ਹੁੰਦੇ ਹੀ ਮੋਟਰ ਹੋਮ ਲੈ ਕੇ ਸਾਰੇ ਅਮੈਰੀਕਾ ਦੀ ਸੈਰ ਕਰਨੀ ਹੈ, ਪਰ ਉਸਦੇ ਘਰ ਦੀ ਨਿਗਰਾਨੀ ਕੌਣ ਕਰੇਗਾ, ਕਿਉਂਕਿ ਉਸਦੇ ਬੱਚੇ ਤਾਂ ਦੂਰ ਰਹਿੰਦੇ ਨੇ ਅਤੇ ਅਜਿਹੀ ਹਾਲਤ ਵਿੱਚ ਉਸਨੂੰ ਤਾਂ ਖਾਲੀ ਘਰ ਦੀਆਂ ਕਿਸ਼ਤਾਂ ਦੇਣੀਆਂ ਪੈਣਗੀਆਂ। ਦੂਜੇ ਉਹ ਬਿੱਲ ਭਰੇਗਾ, ਜੇਕਰ ਉਹ ਏਜੰਟ ਰਾਹੀਂ ਵੇਚੇ ਤਾਂ ਉਸਨੇ ਘੱਟੋ ਘੱਟ 20,000 ਦੇ ਨੇੜੇ ਆਪਣਾ ਕਮਿਸ਼ਨ ਰੱਖ ਲੈਣਾ। ਇੰਨੇ ਪੈਸੇ ਨਾਲ ਤਾਂ ਉਸਦਾ ਮੋਟਰ ਹੋਮ 'ਤੇ ਸਾਲ ਭਰ ਘੁੰਮਣ ਦਾ ਤੇਲ ਦਾ ਖਰਚਾ ਖੁੱਲ੍ਹਾ ਡੁੱਲ੍ਹਾ ਨਿਕਲ ਆਉਣਾ। ਇਸ ਕਰਕੇ ਉਸਨੂੰ ਚਾਹੀਦਾ ਕਿ ਉਹ ਆਪਣਾ ਘਰ ਵੇਚ ਕੇ ਪੈਸੇ ਬੈਂਕ ਵਿੱਚ ਫਿਕਸਡ ਡਿਪੋਜ਼ਿਟ ਕਰਵਾ ਦੇਵੇ ਅਤੇ ਆਪਣੇ ਟਰਿੱਪ ਤੋਂ ਮੁੜ ਕੇ ਬਿਜ਼ੀ ਇਲਾਕੇ ਤੋਂ ਦੂਰ ਕਿਸੇ ਛੋਟੇ ਜਿਹੇ ਸ਼ਹਿਰ ਵਿੱਚ ਕਿਸੇ ਲੇਕ ਦੇ ਕੰਢੇ ਘਰ ਲੈ ਲਵੇ। ਆਰਾਮ ਨਾਲ ਸਾਰਾ ਦਿਨ ਮੱਛੀਆਂ ਫੜਦਾ ਰਿਹਾ ਕਰੇ। ਇਸ ਤਰ੍ਹਾਂ ਉਸਦਾ ਇੱਥੇ ਨਾਲੋਂ ਅੱਧੇ ਪੈਸਿਆਂ ਵਿੱਚ ਸਰ ਜਾਇਆ ਕਰਨਾ। ਇਸ ਦੇ ਨਾਲ ਹੀ ਕਿਹਾ ਕਿ ਇਹ ਗੁੱਡ ਡੀਲ ਹੈ। ਇਹ ਸੁਣ ਕੇ ਜੈਰੀ ਨੇ ਹਾਂ ਕਰ ਦਿੱਤੀ ਅਤੇ ਕਿਉਂਕਿ ਗੁਰਨਾਮ ਨੇ ਉਸਦੀ ਗੁੱਡ ਡੀਲ ਦੀ ਪ੍ਰਸ਼ੰਸਾ ਕੀਤੀ। ਮਿੱਲ ਵਿੱਚ ਬਹੁਤ ਸਾਰੇ ਲੋਕ ਗੇਜੂ ਨੂੰ ਗੁੱਡ ਡੀਲ ਕਹਿ ਕੇ ਹੀ ਪੁਕਾਰਦੇ। ਅਸਲ ਵਿੱਚ ਜਦੋਂ ਉਹ ਨਵਾਂ-ਨਵਾਂ ਕੈਨੇਡਾ ਆਇਆ ਸੀ ਤਾਂ ਮਾੜੇ ਮੋਟੇ ਨੁਕਸ ਵਾਲੀ ਕਾਰ, ਫਰਿੱਜ ਜਾਂ ਟੀਵੀ ਨੂੰ ਖਰੀਦ ਲੈਂਦਾ ਅਤੇ ਥੋੜ੍ਹੀ ਬਹੁਤ ਮੁਰੰਮਤ ਕਰਾ ਕੇ ਵੇਚ ਦਿੰਦਾ। ਜਦੋਂ ਕੋਈ ਮਹਿੰਗੀ ਚੀਜ਼ ਅਖਬਾਰ ਵਿੱਚੋਂ ਦੇਖ ਕੇ ਕਾਫੀ ਸਸਤੀ ਕੀਮਤ ਉੱਤੇ ਖਰੀਦ ਲਿਆਉਂਦਾ ਤਾਂ ਖੁਸ਼ੀ ਵਿੱਚ ਆਪਣੇ ਭਾਈ ਬੰਦਾ ਨੂੰ ਸੱਦ ਕੇ ਪੁੱਛਦਾ ਹੈ ਕਿ ਨਹੀਂ ਗੁੱਡ ਡੀਅਲ। ਗੇਜੂ ਬਾਰੇ ਆਮ ਮਸ਼ਹੂਰ ਸੀ ਕਿ ਉਸਨੇ ਕਦੇ ਘਾਟੇ ਦਾ ਸੌਦਾ ਨਹੀਂ ਸੀ ਕੀਤਾ। ਵਾਧੂ ਕੰਮ ਦੀ ਕਮਾਈ ਨਾਲ ਹੁਣ ਉਹ ਚੌਹਾਂ ਘਰਾਂ ਦਾ ਮਾਲਕ ਬਣ ਬੈਠਾ ਸੀ। ਰਿਹਾਇਸ਼ ਤੋਂ ਇਲਾਵਾ ਬਾਕੀ ਮਕਾਨ ਉਸਨੇ ਕਿਰਾਏ ਉੱਤੇ ਦਿੱਤੇ ਹੋਏ ਸੀ। ਸ਼ਾਮ ਨੂੰ ਗੁਰਨਾਮ ਸਾਧੂ ਸਿੰਘ ਦਾ ਅਫਸੋਸ ਕਰਨ ਲਈ ਗੇਜੂ ਦੇ ਘਰ ਪਹੁੰਚਦਾ ਅਤੇ ਉਸਦੀ ਪਤਨੀ ਹਰਕਿਰਨ ਅਤੇ ਕੈਲੀ ਆਪਸ ਵਿੱਚ ਭਿੱਜਦੀਆਂ ਨਹੀਂ ਸਨ। ਇਸ ਕਰਕੇ ਉਹ ਇਕੱਲਾ ਹੀ ਰਹਿ ਗਿਆ। ਕੈਲੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਸਨੇ ਸੋਫੇ ਉੱਤੇ ਬੈਠਦਿਆਂ ਹੀ ਕਿਹਾ, "Very very sad, the old man passed so quickly." Kelly ਨੇ ਦੂਜੇ ਸੋਫੇ ਉੱਤੇ ਬੈਠਦੇ ਕਿਹਾ, "Shame, but I don't think he liked it here very much." Kelly ਦੀ ਗੱਲ ਸੁਣ ਕੇ ਇੱਕ ਵਾਰੀ ਤਾਂ ਗੁਰਨਾਮ ਦੇ ਮਨ ਵਿੱਚ ਆਇਆ ਕਿ ਉਹ ਆਪਣੇ ਮਨ ਦੀ ਭੜਾਸ ਕੱਢ ਲਵੇ ਤੇ ਕਹੇ, ਲਾਈਕ ਉਹ ਸਵਾਹ ਕਰਦਾ ਇੱਥੇ, ਚੰਗੇ ਭਲੇ ਨੂੰ ਭਰੇ ਸਮਾਜ ਵਿੱਚੋਂ ਲਿਆ ਕੇ ਇੱਥੇ ਉਸਨੂੰ ਬੇਸਮੈਂਟ ਦੇ ਵਿੱਚ ਕੈਦ ਕਰਤਾ। ਉਹ ਜਿੱਦਣ ਦਾ ਪਿੰਡੋਂ ਆਇਆ ਸੀ, ਵਿਚਾਰਾ ਅੰਦਰ ਹੀ ਵੜਿਆ ਰਿਹਾ। ਗੇਜੂ ਸਾਹਿਬ ਨੂੰ ਉਂਝ ਵੀ ਕੰਮ ਤੋਂ ਵਿਹਲ ਨਹੀਂ ਸੀ ਮਿਲੀ ਉਸਦੀ ਬਾਤ ਪੁੱਛਣ ਦੀ। ਪਿੰਡੋਂ ਆ ਕੇ ਜਿਹੜੇ ਉਹ 5-6 ਮਹੀਨੇ ਕੱਢ ਗਿਆ, ਉਹ ਇਸ ਆਸ 'ਤੇ ਹੀ ਕੱਢ ਗਿਆ ਕਿ ਕਦੀ ਦੁਬਾਰਾ ਪਿੰਡ ਪਰਤ ਜਾਊਗਾ।
ਇੰਗਲੈਂਡ ਜਾਣ ਤੋਂ ਪਹਿਲਾਂ ਸਾਧੂ ਸਿੰਘ ਗੁਰਨਾਮ ਨੂੰ ਅਟਵਾਲਾਂ ਦੇ ਮੁੰਡੇ ਦੇ ਵਿਆਹ ਉੱਤੇ ਗੁਰਦੁਆਰੇ ਮਿਲਿਆ ਸੀ ਅਤੇ ਉਹ ਕਹਿਣ ਲੱਗਿਆ ਕਿ ਪਿੰਡ ਉਹ ਕੋਈ ਰੋਟੀ ਤੋਂ ਭੁੱਖਾ ਤਾਂ ਨਹੀਂ ਸੀ ਜੋ ਇਹਨਾਂ ਦੇ ਦਰ ਉੱਤੇ ਆ ਬੈਠਾ, ਉਹ ਤਾਂ ਆਪਣੇ ਟੱਬਰ ਵਿੱਚ ਰਹਿਣ ਆਇਆ ਸੀ। ਪਰੰਤੂ ਉਸਨੂੰ ਲੱਗਦਾ ਸੀ ਕਿ ਉਸਦਾ ਟੱਬਰ ਤਾਂ ਉਸਦੀ ਪਤਨੀ ਦੀ ਮੌਤ ਨਾਲ ਹੀ ਮੁੱਕ ਗਿਆ। ਅਤੇ ਉਸਨੇ ਦੱਸਿਆ ਕਿ ਪਰਸੋਂ ਚੌਥ ਉਸਨੇ ਗੇਜੂ ਨੂੰ ਕਿਹਾ ਕਿ ਉਸਨੂੰ ਪਿੰਡ ਮੋੜ ਦੇਵੇ, ਕਿਉਂਕਿ ਉਹ ਇੱਥੇ ਕੈਦ ਨਹੀਂ ਸੀ ਰਹਿਣਾ ਚਾਹੁੰਦਾ। ਤਾਂ ਗੇਜੂ ਤੋਂ ਪਹਿਲਾਂ ਉਸਦੀ ਪਤਨੀ ਕਹਿਣ ਲੱਗੀ ਕਿ ਉਸਨੂੰ ਵਧੀਆ ਖਾਣ ਅਤੇ ਰਹਿਣ ਲਈ ਮਿਲਦਾ, ਇਕੱਲੇ ਕੋਲ ਟੀਵੀ ਹੈ ਅਤੇ ਨਾਲ ਹੀ ਪੂਰੀ ਪ੍ਰਾਈਵੇਸੀ ਵੀ, ਉਹ ਹੋਰ ਕੀ ਚਾਹੁੰਦਾ? ਪਹਿਲਾਂ ਇੱਥੇ ਮੰਗਵਾਉਣ ਦਾ ਟਿਕਟ ਲਾਇਆ ਅਤੇ ਹੁਣ ਮੁੜ ਕੇ ਜਾਣ ਦਾ ਲਾਇਆ। ਇੰਨੇ ਨੂੰ ਸਾਧੂ ਸਿੰਘ ਦਾ ਪੋਤਰਾ ਰੋਜਰ ਉਸਨੂੰ ਲੱਭਦਾ ਆ ਗਿਆ। ਗੁਰਨਾਮ ਨੇ ਉਸਨੂੰ ਹਾਸੇ ਨਾਲ ਕਿਹਾ ਕਿ ਉਹ ਗ੍ਰੈਂਡ ਪਾ ਦਾ ਜ਼ਰਾ ਖਿਆਲ ਰੱਖਿਆ ਕਰਨ। ਤਾਂ ਉਹ ਕਹਿਣ ਲੱਗਾ ਕਿ ਜੇਕਰ ਓਲਡ ਮੈਨ ਨੂੰ ਉਹ ਪਸੰਦ ਕਰਦੇ ਨੇ ਤਾਂ ਉਹ ਆਪਣੇ ਕੋਲ ਲੈ ਜਾਣ। ਗੁਰਨਾਮ ਸਿੰਘ ਨੂੰ ਸੋਫੇ ਉੱਪਰ ਬਿਠਾ ਕੇ ਕੈਲੀ ਸ਼ਾਇਦ ਉਸਦੇ ਲਈ ਚਾਹ ਬਣਾਉਣ ਲਈ ਚਲੀ ਗਈ ਅਤੇ ਉਸਨੇ ਰੋਜਰ ਨੂੰ ਉਸ ਨਾਲ ਗੱਲਾਂ ਕਰਨ ਲਈ ਭੇਜਤਾ। ਗੁਰਨਾਮ ਨੇ ਜਦੋਂ ਉਸ ਨਾਲ ਗ੍ਰੈਂਡ ਪਾ ਦੀ ਮੌਤ ਦੀ ਗੱਲ ਛੇੜੀ ਤਾਂ ਉਹ ਕਹਿਣ ਲੱਗਾ ਕਿ ਉਹ ਸਮਝਦਾ ਕਿ ਹਾਰਟ ਅਟੈਕ ਵਰਗੀ ਕੋਈ ਤਕਲੀਫ ਹੋਈ ਹੋਵੇਗੀ। ਤੋਂ ਸ਼ਾਮ ਨੂੰ ਉਸਨੇ ਉਹਨਾਂ ਨਾਲ ਖਾਣਾ ਨਹੀਂ ਖਾਧਾ, ਸਿਰਫ ਟੇਬਲ ਉੱਤੇ ਬੈਠਾ ਹੀ ਰਿਹਾ। ਗੁਰਨਾਮ ਦੇ ਪੁੱਛਣ ਉੱਤੇ ਉਸਨੇ ਦੱਸਿਆ ਕਿ ਜਦੋਂ ਇਹ ਮਕਾਨ ਖਰੀਦਿਆ ਸੀ ਤਾਂ ਉਸਦੇ ਡੈਡੀ ਨੇ ਜੈਰੀ ਤੋਂ ਸਾਰਾ ਫਰਨੀਚਰ ਵੀ ਖਰੀਦ ਲਿਆ ਸੀ, ਬੜੀ ਗੁੱਡ ਡੀਅਲ ਮਿਲ ਗਈ ਸੀ। ਹੁਣ ਗ੍ਰੈਂਡ ਪਾ ਵਾਲਾ ਬੇਸਮੈਂਟ ਦਾ ਸਮਾਨ ਸੇਲ ਉੱਤੇ ਲਾਇਆ ਹੋਇਆ। ਇੱਕ ਗੋਰੇ ਨੇ ਸਾਰਾ ਸਮਾਨ ਖਰੀਦ ਲਿਆ, ਪਰ ਉਸ ਕੋਲ ਲਿਜਾਣ ਲਈ ਕੁਝ ਨਹੀਂ ਸੀ। ਅਗਲੇ ਹਫ਼ਤੇ ਪਿਕ ਅਪ ਟਰੱਕ ਲੈ ਕੇ ਆਉਣ ਲਈ ਕਹਿੰਦਾ ਸੀ, ਪਰ ਡੈਡੀ ਨੇ ਹੁੰਦੀ ਡੀਲ ਰੋਕਣੀ ਠੀਕ ਨਾ ਸਮਝਦੀ ਅਤੇ ਉਹ ਉਸਦਾ ਸਮਾਨ ਛੱਡਣ ਗਏ ਹਨ, ਕਿਉਂਕਿ ਉਹ ਕਹਿੰਦੇ ਨੇ ਕਿ ਮਹੀਨਾ ਮੁੱਕਣ ਵਾਲਾ ਅਤੇ ਉਹ ਬੇਸਮੈਂਟ ਕਿਰਾਏ ਉੱਤੇ ਦੇ ਦੇਣਗੇ। ਗੁਰਨਾਮ ਨੇ ਕਿਹਾ ਕਿ ਬੁੜ੍ਹੇ ਦਾ ਭੋਗ ਤਾਂ ਪਾ ਲੈਣ ਦਿੰਦੇ। ਫਿਰ ਉਸਨੇ ਪੁੱਛਿਆ ਕਿ ਉਹਨਾਂ ਫਿਊਨਰਲ ਵੀ ਵੀਕ ਦੇ ਵਿਚਾਲੇ ਹੀ ਰੱਖ ਲਿਆ ਅਤੇ ਭੋਗ ਵੀ ਫਰਾਈਡੇ ਦਾ ਰੱਖ ਲਿਆ, ਅਤੇ ਲੋਕ ਕਿੱਦਾਂ ਪਹੁੰਚਣਗੇ ਕੰਮ ਛੱਡ ਕੇ? ਰੋਜਰ ਨੇ ਦੱਸਿਆ ਕਿ ਜਿਹੜਾ ਆਪਣੇ ਭਾਈਆਂ ਦਾ ਨਵਾਂ ਫਿਊਨਰਲ ਹੋਮ ਬਣਿਆ, ਉੱਥੇ ਵੀਕ ਡੇਜ਼ ਵਿੱਚ ਫਿਊਨਰਲ ਕਰਨ ਅਤੇ ਭੋਗ ਪਾਉਣ ਕਰਕੇ ਉਹਨਾਂ ਦੇ ਅੱਧੇ ਰੇਟ ਤੋਂ ਵੀ ਘੱਟ ਚਾਰਜ ਕੀਤਾ। ਉਹਨਾਂ ਗੁੱਡ ਡੀਲ ਮਿਲਦੀ ਕਰਕੇ ਇਸ ਤਰ੍ਹਾਂ ਕਰ ਲਿਆ। ਗੁਰਨਾਮ ਨੂੰ ਜਾਪਿਆ ਕਿ ਜਦੋਂ ਗਲਤ ਜਗ੍ਹਾ 'ਤੇ ਗਲਤ ਕੰਮ ਆ ਗਿਆ ਤਾਂ ਉਸਨੇ ਸੋਚਿਆ ਕਿ ਗੇਜੂ ਪਤਾ ਨਹੀਂ ਕਦੋਂ ਆਊਗਾ, ਇਸ ਕਰਕੇ ਦਰਵਾਜ਼ਿਓਂ ਬਾਹਰ ਨਿਕਲ ਆਇਆ। ਅਤੇ ਇਹਦਾ ਵਿਸ਼ਾ ਵਸਤੂ ਗੁੱਡ ਡੀਅਲ ਕਹਾਣੀ ਅਮਨਪਾਲ ਸਾਰਾ ਦੀ ਰਚਨਾ। ਇਸ ਦਾ ਵਿਸ਼ਾ ਪੱਛਮ ਦੀਆਂ ਧਨ ਕਮਾਊ ਪੂੰਜੀਵਾਦੀਆਂ ਰੁਚੀਆਂ ਦੇ ਪ੍ਰਭਾਵ ਹੇਠ ਪ੍ਰਵਾਸੀ ਪੰਜਾਬੀ ਬੰਦੇ ਦੀਆਂ ਬਦਲ ਰਹੀਆਂ ਤਰਜੀਹਾਂ ਨੂੰ ਪੇਸ਼ ਕਰਨਾ, ਜਿਨ੍ਹਾਂ ਕਾਰਨ ਉਹ ਆਪਣੇ ਸਭ ਤੋਂ ਨੇੜਲੇ ਰਿਸ਼ਤਿਆਂ ਪ੍ਰਤੀ ਵੀ ਆਪਣੀ ਜ਼ਿੰਮੇਵਾਰੀ ਨਿਭਾਉਣ ਤੋਂ ਪਹਿਲਾਂ ਆਪਣਾ ਮਾਇਕ ਫਾਇਦਾ ਨੁਕਸਾਨ ਮੁੱਖ ਰੱਖਣਾ ਸ਼ੁਰੂ ਕਰ ਦਿੰਦਾ। ਕਹਾਣੀ ਵਿੱਚ ਅਸੀਂ ਦੇਖਦੇ ਕਿ ਗੇਜੂ ਜਦੋਂ ਪੰਜਾਬ 'ਚ ਰਹਿੰਦਾ ਸੀ ਤਾਂ ਆਪਣੇ ਬਾਪੂ ਵਾਂਗ ਸਿਰੜੀ ਮਿਹਨਤ 'ਤੇ ਪੈਸੇ ਕਮਾਉਣ ਵਾਲਾ ਸੀ, ਪਰ ਜਦੋਂ ਸਾਰਾ ਉੱਦਮ ਆਪਣੇ ਜੀਵਨ ਨੂੰ ਚੰਗੇਰਾ ਬਣਾਉਣ ਲਈ ਲਾ ਤਾ ਉਹਨੇ, ਪਰੰਤੂ ਜਦੋਂ ਕੈਨੇਡਾ ਚਲਾ ਜਾਂਦਾ ਤਾਂ ਉੱਥੇ ਸਿਰੜ 'ਤੇ ਮਿਹਨਤ ਨਾਲ ਡਾਲਰ ਕਮਾਉਂਦਾ। ਡਾਲਰ ਕਮਾਉਣ ਦੀ ਹਿਰਸ ਦੇ ਵਿੱਚ ਉਸ ਵਿੱਚ ਇੰਨੀ ਹੈ ਕਿ ਉਹ ਓਵਰ ਟਾਈਮ ਕਮਾਉਂਦਾ ਅਤੇ ਡਾਲਰ ਕਮਾਉਣ ਦੀ ਓਵਰ ਟਾਈਮ ਲਾਉਂਦਾ ਅਤੇ ਖੂਬ ਪੈਸੇ ਕਮਾਉਂਦਾ। ਅਤੇ ਇਸ ਦੇ ਨਾਲ ਹੀ ਉਹ ਕੋਈ ਪੁਰਾਣੀ ਕਾਰ, ਫਰਿੱਜ ਜਾਂ ਟੀਵੀ ਸਸਤੀ ਕੀਮਤ 'ਤੇ ਖਰੀਦਦਾ ਅਤੇ ਉਸਦੀ ਥੋੜ੍ਹੀ ਬਹੁਤੀ ਮੁਰੰਮਤ ਕਰਾ ਕੇ ਵੇਚ ਦਿੰਦਾ। ਕਦੀ ਕਦੀ ਉਹ ਕੋਈ ਮਹਿੰਗੀ ਚੀਜ਼ ਅਖਬਾਰ ਵਿੱਚੋਂ ਦੇਖ ਕੇ ਸਸਤੀ ਕੀਮਤ 'ਤੇ ਖਰੀਦ ਲਿਆਉਂਦਾ ਅਤੇ ਉਸਨੂੰ ਆਪਣੇ ਭਾਈਬੰਦਾਂ ਨੂੰ ਦਿਖਾਉਂਦਾ ਹੋਇਆ ਕਹਿੰਦਾ ਕਿ ਹੈ ਕਿ ਨਹੀਂ ਗੁੱਡ ਡੀਅਲ? ਇਸੇ ਤਰ੍ਹਾਂ ਉਸਨੇ ਰਿਟਾਇਰਮੈਂਟ ਦੇ ਨੇੜੇ ਪਹੁੰਚਦਾ ਅਤੇ ਆਪਣੇ ਮਿਲ ਸੁਪਰਵਾਈਜ਼ਰ ਜੈਰੀ ਨੂੰ ਵੀ ਗੱਲਾਂ ਕਰਨ ਨਾਲ ਅਜਿਹਾ ਫੁਸਲਾਇਆ ਕਿ ਉਸਨੇ ਉਸ ਨਾਲ ਆਪਣਾ ਮਕਾਨ ਵੇਚਤਾ ਅਤੇ ਦੋਹਾਂ ਨੇ ਇਸ ਨੂੰ ਵੀ ਗੁੱਡ ਡੀਲ ਸਮਝਿਆ। ਅਤੇ ਉਹ ਹੁਣ ਗੇਜੂ ਕੋਲ ਆਪਣੇ ਰਿਹਾਇਸ਼ੀ ਮਕਾਨ ਸਮੇਤ ਚਾਰ ਮਕਾਨ ਸੀ, ਜੋ ਉਸਨੇ ਕਿਰਾਏ ਉੱਤੇ ਚਾੜ੍ਹੇ ਹੋਏ ਸੀ, ਅਤੇ ਉਹ ਕਿਸੇ ਮਿੱਤਰ ਸੰਬੰਧੀ ਨੂੰ ਵੀ ਬਹੁਤਾ ਮਿਲਦਾ ਵੀ ਨਹੀਂ ਸੀ ਅਤੇ ਨਾ ਹੀ ਉਹਨਾਂ ਬਾਰੇ ਮਸ਼ਹੂਰ ਸੀ ਕਿ ਉਹ ਬਿਨਾਂ ਮਤਲਬ ਤੋਂ, ਉਹਦੇ ਬਾਰੇ ਇਹੀ ਚੀਜ਼ ਮਸ਼ਹੂਰ ਸੀ ਕਿ ਬਿਨਾਂ ਮਤਲਬ ਤੋਂ ਕਿਸੇ ਦੀ ਵੱਢੀ ਉਂਗਲੀ 'ਤੇ ਵੀ ਨਹੀਂ ਮੁੱਕਦਾ। ਇਸ ਤਰ੍ਹਾਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਮੰਡੀ ਸੱਭਿਆਚਾਰਕ ਵਿੱਚ ਢਾਲ ਕੇ ਧਨ ਕਮਾਉਣ ਅਤੇ ਜਾਇਦਾਦ ਵਧਾਉਣ ਦੇ ਵਿੱਚ ਰੁੱਝਿਆ ਹੋਇਆ ਸੀ। ਮਤਲਬੀ, ਖੁਦਗਰਜ਼ ਅਤੇ ਪੈਸੇ ਦੇ ਪੁੱਤਰ ਅਜਿਹੇ ਬੰਦੇ ਦੀ ਕਮੀਨਗੀ ਅਤੇ ਇਨਸਾਨੀਅਤ ਤੋਂ ਸੱਖਣਾਪਣ ਉਦੋਂ ਪੂਰੀ ਤਰ੍ਹਾਂ ਜ਼ਾਹਿਰ ਹੋ ਜਾਂਦਾ, ਜਦੋਂ ਆਪਣੇ ਬਾਪ ਵਰਗੇ ਨੇੜੇ ਦੇ ਸੰਬੰਧੀ ਪ੍ਰਤੀ ਵੀ ਆਪਣੇ ਨੈਤਿਕ ਜ਼ਿੰਮੇਵਾਰੀਆਂ ਨਿਭਾਉਂਦਾ ਹੋਇਆ ਨਫੇ ਨੁਕਸਾਨ ਬਾਰੇ ਸੋਚਦਾ ਅਤੇ ਧਨ ਦੀ ਬੱਚਤ ਅਤੇ ਕਮਾਈ ਨੂੰ ਮੂਹਰੇ ਰੱਖਦਾ। ਪਹਿਲਾਂ ਤਾਂ ਗੇਜੂ ਨੇ ਜਦੋਂ ਆਪਣੇ ਬਾਪ ਸਾਧੂ ਸਿੰਘ ਨੂੰ ਕੈਨੇਡਾ ਮੰਗਵਾਉਣਾ ਹੁੰਦਾ ਤਾਂ $50 ਬਚਾਉਣ ਦੀ ਖਾਤਰ ਉਸਨੂੰ ਟਿਕਟ ਲੈ ਕੇ ਭੇਜ ਦਿੰਦਾ। ਉਸਨੂੰ ਉਹ ਟਿਕਟ ਲੈ ਕੇ ਭੇਜ ਦਿੰਦਾ ਜਿਸ ਦੀ ਫਲਾਈਟ ਰਸਤੇ ਵਿੱਚ 20 ਥਾਈਂ ਰੁਕ ਕੇ 3 ਦਿਨਾਂ ਮਗਰੋਂ ਦਿੱਲੀ ਤੋਂ ਵੈਂਕੂਵਰ ਪਹੁੰਚਦੀ ਆ। ਰਸਤੇ ਵਿੱਚ ਭੁੱਖੇ ਪਿਆਸੇ ਉਸਦੇ ਬਾਪੂ ਦੀ ਬੁਰੀ ਹਾਲਤ ਹੋ ਗਈ, ਕਿਉਂਕਿ ਨਾ ਤਾਂ ਉਸਨੂੰ ਜਹਾਜ਼ ਵਾਲਿਆਂ ਤੋਂ ਕੁਝ ਮੰਗਣਾ ਆਉਂਦਾ ਸੀ ਅਤੇ ਨਾ ਹੀ ਉਹਨਾਂ ਦਿੱਤਾ ਉਸਦੇ ਅੰਦਰ ਅੰਦਰ ਲੰਘਦਾ ਸੀ। ਫਿਰ ਉਹ ਅਤੇ ਉਸਦੀ ਪਤਨੀ ਨੇ ਉਸਨੂੰ ਘਰ ਦੇ ਬੇਸਮੈਂਟ ਵਿੱਚ ਵਾੜ ਕੇ ਕਹਿੰਦੇ ਨੇ ਕਿ ਉਹ ਉੱਥੇ ਹੀ ਰਹਿਣਾ, ਸਿਰਫ ਰੋਟੀ ਖਾਣ ਲਈ ਉੱਪਰ ਆਉਣਾ। ਇਸ ਮਿੱਠੀ ਜੇਲ੍ਹ ਵਿੱਚ ਕੈਦ ਹੋਇਆ ਉਹ ਵਾਪਸ ਇੰਡੀਆ ਜਾਣਾ ਚਾਹੁੰਦਾ ਸੀ, ਪਰ ਉਸਦੀ ਟਿਕਟ ਉੱਤੇ ਪੈਸੇ ਖਰਚਣ ਲਈ ਤਿਆਰ ਨਹੀਂ ਸਨ। ਇਸ ਤਰ੍ਹਾਂ ਦੁਖੀ ਅਤੇ ਪਰੇਸ਼ਾਨ ਹੋਏ ਬਾਪੂ ਦੀ ਮੌਤ ਹੋ ਜਾਂਦੀ ਹੈ ਅਤੇ ਉਸਦੇ ਸੰਸਕਾਰ ਦੇ ਭੋਗ ਦਾ ਦਿਨ ਆਮ ਲੋਕਾਂ ਵਾਂਗ ਵੀਕ ਦੇ ਅੰਤ ਦੇ ਵਿੱਚ ਨਹੀਂ ਰੱਖਦੇ, ਸਗੋਂ ਸਾਰਿਆਂ ਦਾ ਆਉਣਾ ਸੰਭਵ ਹੁੰਦਾ, ਸਗੋਂ ਉਹ ਕੀ ਕਰਦੇ ਨੇ, ਹਫ਼ਤੇ ਦੇ ਕਾਰੋਬਾਰੀ ਦਿਨਾਂ ਦੇ ਵਿੱਚ ਰੱਖ ਲੈਂਦੇ ਨੇ, ਵੀਕ ਡੇਜ਼ ਦੇ ਵਿੱਚ, ਕਿਉਂਕਿ ਉਹਨਾਂ ਨੂੰ ਨਵੇਂ ਬਣੇ ਫਿਊਨਰਲ ਹੋਮ ਦੇ ਵਿੱਚ ਅੱਧੇ ਪੈਸਿਆਂ ਦੀ ਛੋਟ ਮਿਲ ਗਈ ਸੀ। ਇਸ ਪਿੱਛੋਂ ਗੇਜੂ ਬਾਪੂ ਦਾ ਭੋਗ ਪਾਏ ਬਿਨਾਂ ਹੀ ਬੇਸਮੈਂਟ ਵਿੱਚ ਉਹਨਾਂ ਨਾਲ ਸੰਬੰਧਿਤ ਸਮਾਨ ਨੂੰ ਵੇਚ ਦਿੰਦਾ। ਬੇਸਮੈਂਟ ਨੂੰ ਪਹਿਲੀ ਤਰੀਕ ਤੋਂ ਪਹਿਲਾਂ ਖਾਲੀ ਕਰ ਦੇਣਾ ਚਾਹੁੰਦਾ ਤਾਂ ਜੋ ਨਵੇਂ ਕਿਰਾਏਦਾਰ ਨੂੰ ਦਿੱਤਾ ਜਾ ਸਕੇ। ਇਸ ਤਰ੍ਹਾਂ ਇਸ ਕਹਾਣੀ ਦਾ ਵਿਸ਼ਾ ਪੱਛਮ ਦੀਆਂ ਧਨ ਕਮਾਊ ਪੂੰਜੀਵਾਦੀ ਰੁਚੀਆਂ ਦੇ ਪ੍ਰਭਾਵ ਹੇਠ ਪ੍ਰਵਾਸੀ ਪੰਜਾਬੀ ਬੰਦੇ ਦੀਆਂ ਬਦਲ ਰਹੀਆਂ ਤਰਜੀਹਾਂ ਨੂੰ ਪੇਸ਼ ਕਰਨਾ, ਜਿਨ੍ਹਾਂ ਕਾਰਨ ਉਹ ਆਪਣੇ ਸਭ ਤੋਂ ਨੇੜਲੇ ਰਿਸ਼ਤਿਆਂ ਪ੍ਰਤੀ ਕਿਸੇ ਜ਼ਿੰਮੇਵਾਰੀ ਨਿਭਾਉਣ ਤੋਂ ਪਹਿਲਾਂ ਆਪਣਾ ਮਾਇਕ ਫਾਇਦਾ ਨੁਕਸਾਨ ਸੋਚਦਾ ਅਤੇ ਇਸ ਤਰ੍ਹਾਂ ਉਹ ਪੂੰਜੀਵਾਦੀ ਯੁੱਗ ਵਿੱਚ ਠਰ ਰਹੇ ਰਿਸ਼ਤਿਆਂ ਦੀ ਕਹਾਣੀ ਆ। ਇਸ ਪ੍ਰਕਾਰ ਕਹਾਣੀ ਦਾ ਵਿਸ਼ਾ ਮੌਲਿਕ, ਯਥਾਰਥਕ, ਮਨੋਵਿਗਿਆਨਿਕ ਤੇ ਵਿਅੰਗਾਤਮਕ ਸੁਰ ਵਾਲਾ। Thanks. ਹਾਂਜੀ, ਗਰਾਊਂਡ ਜ਼ੀਰੋ ਕਹਾਣੀ ਹਰਭਜਨ ਸਿੰਘ ਦੀ ਲਿਖੀ ਹੋਈ ਆ। ਇਸ ਕਹਾਣੀ ਦਾ ਵਿਸ਼ਾ ਅਮਰੀਕਾ ਦੇ ਟਵਿਨ ਟਾਵਰਜ਼ ਉੱਤੇ ਹੋਏ ਹਮਲੇ ਅਤੇ ਇਸ ਲਈ ਅਮਰੀਕਾ ਸਰਕਾਰ ਵੱਲੋਂ ਉਸਾਮਾ ਬਿਨ ਲਾਦੇਨ ਅਤੇ ਉਸਦੇ ਮੁਸਲਿਮ ਅੱਤਵਾਦੀ ਸੰਗਠਨਾਂ ਨੂੰ ਜ਼ਿੰਮੇਵਾਰ ਠਹਿਰਾਏ ਜਾਣ ਮਗਰੋਂ ਅਮਰੀਕੀ ਲੋਕਾਂ ਵਿੱਚ ਮੁਸਲਮਾਨਾਂ ਅਤੇ ਉਸਾਮਾ ਬਿਨ ਲਾਦੇਨ ਦੀ ਦਾੜ੍ਹੀ ਅਤੇ ਪਗੜੀ ਵਾਲੀ ਸ਼ਕਲ ਨਾਲ ਮਿਲਦੇ ਸਰਵਾਸੀ ਸਿੱਖਾਂ ਵਿਰੁੱਧ ਚੱਲਿਆ ਹੇਟ ਕ੍ਰਾਈਮ ਅਤੇ ਜਿਸ ਦੇ ਨਤੀਜੇ ਵਜੋਂ ਸਿੱਖ ਬਹੁਤ ਜ਼ਿਆਦਾ ਸਹਿਮ ਗਏ ਸੀ ਅਤੇ ਉਹ ਇੱਕ ਇੱਕ ਮਹੀਨਾ ਮਹੀਨਾ ਘਰਾਂ ਵਿੱਚੋਂ ਬਾਹਰ ਹੀ ਨਹੀਂ ਸਨ ਨਿਕਲ ਸਕੇ। ਪੁੰਨੂ ਵਰਗੇ ਕੈਬ ਡਰਾਈਵਰਾਂ ਨੇ ਆਪਣੀ ਪੱਗ ਲਾਹ ਕੇ ਆਪਣੇ ਵਾਲ ਵੀ ਕਟਵਾ ਲਏ, ਪਰ ਫਿਰ ਵੀ ਉਹ ਇਸ ਹਨੇਰੀ ਤੋਂ ਨਾ ਬਚ ਸਕੇ। ਪੰਨੂ, ਸਕਾਟ ਸਾਈਮਨ ਅਤੇ ਗਲੋਰੀਆ, ਜਿਨ੍ਹਾਂ ਦੇ ਨੂੰਹ ਪੁੱਤਰ ਟਵਿਨ ਟਾਵਰ ਉੱਪਰ ਹੋਏ ਹਮਲੇ ਸਮੇਂ ਮਾਰੇ ਗਏ ਸੀ, ਤੇ ਨਾਲ ਉਹਨਾਂ ਦਾ ਦੁੱਖ ਵੰਡਾਉਣ ਦਾ ਯਤਨ ਕਰਦਾ। ਪਰ ਸਕਾਟ ਉਸਦੀ ਸ਼ਕਲ ਦੇਖ ਕੇ ਉਸਨੂੰ ਆਪਣਾ ਦੁਸ਼ਮਣ ਹੀ ਸਮਝ ਲੈਂਦਾ। ਉਸਦੇ ਮਨ ਵਿੱਚ ਪੈਦਾ ਹੋਈ ਨਫ਼ਰਤ ਤੇ ਗੁੱਸਾ ਦੇਖ ਕੇ ਪੁੰਨੂ ਬਿਨਾਂ ਕਿਰਾਇਆ ਲਿਆ ਹੀ ਉੱਥੋਂ ਭੱਜ ਆਉਂਦਾ। ਪਰ ਸਕਾਟ ਉਸਨੂੰ ਬੁਰਾ ਭਲਾ ਬੋਲਦਾ ਤੇ ਇੰਨੀ ਬੁਖਲਾਹਟ ਵਿੱਚ ਆ ਜਾਂਦਾ ਕਿ ਉਸਨੂੰ ਹਾਰਟ ਅਟੈਕ ਹੋ ਜਾਂਦਾ, ਜਿਸ ਕਰਕੇ ਉਸਦੀ ਪਤਨੀ ਉਸਦੀ ਡਾਕਟਰੀ ਸਹਾਇਤਾ ਲਈ 911 'ਤੇ ਫੋਨ ਕਰਨਾ ਪੈਂਦਾ। ਅਤੇ ਇਸ ਗੱਲ ਦਾ ਪੰਨੂ ਦੇ ਮਨ ਉੱਤੇ ਵੀ ਬਹੁਤ ਜ਼ਿਆਦਾ ਅਸਰ ਪੈਂਦਾ। ਇਸ ਪਿੱਛੋਂ ਕੈਬ ਦਾ ਦੂਜਾ ਗੇੜਾ ਲਾਉਣ ਸਮੇਂ ਉਸਨੂੰ ਹੋਰ ਵੀ ਬੇਇੱਜ਼ਤੀ ਦਾ ਸਾਹਮਣਾ ਕਰਨਾ ਪੈਂਦਾ। ਹੀਨਤਾ ਭਾਵ ਨਾਲ ਭਰਿਆ ਉਹ ਘਰ ਪਰਤ ਜਾਣਾ ਚਾਹੁੰਦਾ, ਪਰ ਬਿੱਲਾਂ ਦੇ ਭੁਗਤਾਨ ਅਤੇ ਘਰ ਦੇ ਹੋਰ ਖਰਚੇ ਕਿਵੇਂ ਪੂਰੇ ਹੋਣਗੇ? ਇਸ ਕਰਕੇ ਉਸਨੇ ਘਰ ਮੁੜਨ ਦਾ ਖਿਆਲ ਛੱਡਤਾ ਅਤੇ ਉਸਨੂੰ ਭੁੱਖ ਲੱਗ ਗਈ ਅਤੇ ਉਹ ਇੱਕ ਰੈਸਟੋਰੈਂਟ ਵੱਲ ਤੁਰ ਪਿਆ। ਰਾਹ ਵਿੱਚੋਂ ਇੱਕ ਅਰਬੀ ਰੈਸਟੋਰੈਂਟ ਨੂੰ ਵੀ ਹੇਟ ਕ੍ਰਾਈਮ ਦੀ ਭੇਟ ਚੜ੍ਹਿਆ ਦੇਖਦਾ। ਫਿਰ ਜਦੋਂ ਜੰਗ ਵਿਰੋਧੀ ਰੈਲੀ ਵਿੱਚ ਭਾਸ਼ਣ ਸੁਣੋਗੇ ਮਗਰੋਂ ਅਤੇ ਉੱਥੇ ਨਾਅਰੇ ਮਾਰਨ ਮਗਰੋਂ ਉਸਦੇ ਮਨ ਨੂੰ ਜਰਾ ਹੌਸਲਾ ਪ੍ਰਾਪਤ ਹੁੰਦਾ ਅਤੇ ਉਸਨੂੰ ਆਪਣੀ ਪਤਨੀ ਤੋਂ ਭੂਤਰੇ ਨਸਲਵਾਦੀਆਂ ਹੱਥੋਂ ਰਣਵੀਰ ਸੋਢੀ ਦੇ ਮਾਰੇ ਜਾਣ ਦੀ ਖਬਰ ਮਿਲਦੀ ਹੈ, ਜਿਸ ਨਾਲ ਉਸਦੇ ਦਿਲ ਉੱਤੇ ਬਹੁਤ ਸੱਟ ਵੱਜਦੀ ਹੈ ਅਤੇ ਉਹ ਸਦਮੇ ਦਾ ਮਾਰਿਆ ਜਿਹੜੇ ਕਿ ਰੈਲੀ ਤੋਂ ਬਾਹਰ ਨਿਕਲਣ ਲੱਗ ਪੈਂਦਾ ਅਤੇ ਉਹ ਦੇਖਦਾ ਕਿ ਉੱਥੇ ਪੱਗ ਦਾੜ੍ਹੀ ਵਾਲਾ ਕੋਈ ਵੀ ਨਹੀਂ ਅਤੇ ਉਹ ਦੇਖਦਾ ਕਿ ਸਭ ਸਿੱਖਾਂ ਨੇ ਆਪਣੇ ਕਾਰਾਂ 'ਤੇ ਅੱਗੇ ਪਿੱਛੇ ਕੈਬਾਂ, ਕਾਰਾਂ ਅਤੇ ਕਾਰੋਬਾਰਾਂ ਉੱਤੇ ਅਮੈਰੀਕਨ ਝੰਡੇ ਲਾਏ ਹੋਏ ਸੀ ਅਤੇ ਜਿਸ ਦਾ ਮਤਲਬ ਕਿ ਸੀ ਸਿੱਖ ਅਮੈਰੀਕਾ ਦਾ ਸਮਰਥਨ ਕਰਦੇ ਨੇ। ਅਤੇ ਇਹ ਝੰਡਾ ਪੰਨੂ ਨੂੰ ਅਮਰੀਕਨ ਰਾਸ਼ਟਰਪਤੀ ਦੇ ਭਾਸ਼ਣ ਦੇ ਰੰਗ ਨਾਲ ਤਾਜ਼ਾ ਤਾਜ਼ਾ ਆਪਣੇ ਦਿਮਾਗ ਵਿੱਚ ਗੱਡਿਆ ਮਹਿਸੂਸ ਹੁੰਦਾ ਅਤੇ ਉਹਨੂੰ ਮਹਿਸੂਸ ਹੁੰਦਾ ਕਿ ਉਹ ਦਰਿਆ ਵਿੱਚ ਰਹਿ ਕੇ ਮਗਰਮੱਛ ਨਾਲ ਵੈਰ ਨਹੀਂ ਰੱਖ ਸਕਦਾ, ਅਰਥਾਤ ਉਹ ਜੰਗ ਦਾ ਵਿਰੋਧ ਨਹੀਂ ਕਰ ਸਕਦਾ। ਅਤੇ ਉਸਨੂੰ ਆਪਣੀ ਪਤਨੀ ਦੇ ਸਭ ਪ੍ਰਵਾਸੀ ਪਤਨੀਆਂ ਦੇ ਮਨ ਵਿੱਚ ਵਸਦੀ ਆਪਣੀ ਲਾਚਾਰ ਹੋਂਦ ਅਤੇ ਮਸ਼ੀਨ ਦਾ ਪੁਰਜਾ ਬਣ ਕੇ ਮਨੁੱਖੀ ਸੰਵੇਦਨਹੀਨਤਾ ਤੋਂ ਹੱਥ ਧੋ ਕੇ ਪ੍ਰਵਾਸੀ ਮਨੁੱਖ ਦੀ ਬੇਵਸੀ ਭਰੀ ਅਤੇ ਨਿਆਸਰੀ ਹਾਲਤ ਦਾ ਅਨੁਭਵ ਹੁੰਦਾ। ਇਸ ਸਥਿਤੀ ਦੇ ਵਿੱਚ ਉਹ ਅਜਿਹਾ ਬੇਕਦਰੀ ਅਤੇ ਜਲਾਲਤ ਭਰਿਆ ਜੀਵਨ ਜਿਊਣ ਲਈ ਮਜਬੂਰ ਹੈ। ਅਤੇ ਕਹਾਣੀ ਵਿੱਚ ਇਸ ਹੇਟ ਕ੍ਰਾਈਮ ਦੇ ਵਿਸ਼ੇ ਤੋਂ ਇਲਾਵਾ ਅਮੈਰੀਕਾ ਵਿੱਚ ਟਵਿਨ ਟਾਵਰਜ਼ ਉੱਤੇ ਹੋਏ ਹਮਲੇ ਦੇ ਸਿੱਟੇ ਵਜੋਂ ਅਮੈਰੀਕਨ ਲੋਕਾਂ ਦੀ ਦੁੱਖ ਭਰੀ ਹਾਲਤ ਨੂੰ ਵੀ ਬਿਆਨ ਕੀਤਾ ਗਿਆ, ਜਿਨ੍ਹਾਂ ਦੇ ਸੰਬੰਧੀ ਅਤੇ ਸੱਜਣ ਮਿੱਤਰ ਇਸ ਵਿੱਚ ਮਾਰੇ ਗਏ ਸੀ ਅਤੇ ਉਹਨਾਂ ਨੂੰ DNA test ਮਗਰੋਂ ਲਿਫਾਫੇ ਵਿੱਚ ਉਹਨਾਂ ਦੇ ਸਰੀਰਾਂ ਦਾ ਇੱਕ ਛੋਟਾ ਜਿਹਾ ਟੁਕੜਾ ਹੀ ਮਿਲਿਆ। ਜਿੰਨੀ ਦੁੱਖ ਭਰੀ ਹਾਲਤ ਮੁੱਖ ਪਾਤਰ ਪੁੰਨੂ ਨੇ ਉਦੋਂ ਅਮੈਰੀਕਨ ਲੋਕਾਂ ਦੀ ਦੇਖੀ ਸੀ, ਇੰਨੀ ਉਸਨੇ ਪਹਿਲਾਂ ਕਦੇ ਨਹੀਂ ਸੀ ਦੇਖੀ। ਇਸ ਦੇ ਨਾਲ ਕਹਾਣੀਕਾਰ ਦੱਸਦਾ ਕਿ ਪੰਨੂ ਵਰਗੇ ਪ੍ਰਵਾਸੀ ਨੂੰ ਆਪਣੀ ਸ਼ਕਲ ਕਰਕੇ ਆਪਣੇ ਦੇਸ਼ ਵਿੱਚ ਅਜਿਹੇ ਸੰਕਟ ਵਿੱਚੋਂ ਲੰਘਣਾ ਪਿਆ ਸੀ, ਜਦੋਂ ਉਹ ਰਾਜਾ ਸਾਂਸੀ ਅਤੇ ਇਸਦੇ ਆਲੇ ਦੁਆਲੇ ਟੈਕਸੀ ਚਲਾਉਂਦਾ ਹੁੰਦਾ ਸੀ। ਉਦੋਂ ਉਸਨੂੰ ਇੱਥੋਂ ਦੇ ਹਾਲਾਤਾਂ ਕਰਕੇ ਦਾੜ੍ਹੀ ਕੇਸ ਰੱਖਣੇ ਪਏ ਅਤੇ ਪੱਗ ਬੰਨ੍ਹਣੀ ਪਈ ਸੀ ਅਤੇ ਪਰ ਫਿਰ ਅਮੈਰੀਕਾ ਦੇ ਹਾਲਾਤ ਨੇ ਉਸਨੂੰ ਇਹਨਾਂ ਸਭ ਪਛਾਣ ਚਿੰਨ੍ਹਾਂ ਤੋਂ ਛੁਟਕਾਰਾ ਪਾਉਣ ਲਈ ਮਜਬੂਰ ਕਰਤਾ।
ਇਸ ਤੋਂ ਬਿਨਾਂ ਕਹਾਣੀਕਾਰ ਇਹ ਵੀ ਸਪਸ਼ਟ ਕਰਦਾ ਕਿ ਟਵਿਨ ਟਾਵਰਜ਼ ਵਰਗੀਆਂ ਅੱਤਵਾਦੀ ਦੁਖਾਂਤਕ ਘਟਨਾਵਾਂ ਦਾ ਜ਼ਿੰਮੇਵਾਰ ਜਿੱਥੇ ਓਸਾਮਾ ਬਿਨ ਲਾਦੇਨ ਹੈ, ਤਾਂ ਦੂਜੇ ਪਾਸੇ ਅਮੈਰੀਕਨ ਸਾਮਰਾਜ ਵੀ ਹੈ। ਅਤੇ ਇਸ ਤਰ੍ਹਾਂ ਇਸ ਕਹਾਣੀ ਦਾ ਵਿਸ਼ਾ ਟਵਿਨ ਟਾਵਰਜ਼ ਉੱਤੇ ਹੋਏ ਹਮਲੇ ਦੇ ਸਿੱਟੇ ਵਜੋਂ ਅਮਰੀਕਾ ਵਿੱਚ ਹੇਟ ਕ੍ਰਾਈਮ ਦਾ ਸ਼ਿਕਾਰ ਹੋਏ ਪ੍ਰਵਾਸੀ ਸਿੱਖਾਂ, ਪੰਜਾਬੀ ਸਿੱਖਾਂ ਲਈ ਪੈਦਾ ਹੋਏ ਸੰਕਟ, ਸਹਿਮ ਅਤੇ ਅਸੁਰੱਖਿਆ ਦੀ ਸਥਿਤੀ ਅਤੇ ਉਹਨਾਂ ਦੀ ਮਜਬੂਰੀ ਨੂੰ ਪੇਸ਼ ਕਰਨਾ।